Punjab and Chandigarh journalist union ਦੀ ਸੂਬਾ ਕਮੇਟੀ ਦੀ ਮੀਟਿੰਗ ਸੂਬਾ ਪ੍ਰਧਾਨ ਬਲਵੀਰ ਸਿੰਘ ਝੰਡੂ ਅਤੇ ਕੌਮੀ ਸਕੱਤਰ ਬਲਵਿੰਦਰ ਸਿੰਘ ਜੰਮੂ ਦੀ ਪ੍ਰਧਾਨਗੀ ਹੇਠ ਚੰਡੀਗੜ੍ਹ ਪ੍ਰੈਸ ਕਲੱਬ ਵਿਖੇ ਹੋਈ, ਜਿਸ ਵਿੱਚ ਪਠਾਨਕੋਟ ਪ੍ਰੈਸ ਕਲੱਬ ਦੇ ਪ੍ਰਧਾਨ ਐਨਪੀ ਧਵਨ, ਸੀਨੀਅਰ ਮੀਤ ਪ੍ਰਧਾਨ ਸ਼ਿਵਜੋਤ ਸਿੰਘ ਘੁੰਮਣ ਅਤੇ ਸੀਨੀਅਰ ਮੈਂਬਰ ਭਾਰਤ ਭੂਸ਼ਣ ਡੋਗਰਾ ਉਚੇਚੇ ਤੌਰ ਤੇ ਇਸ ਬੈਠਕ ਵਿੱਚ ਪਹੁੰਚੇ। ਬੈਠਕ ਵਿੱਚ ਸੂਬਾ ਪ੍ਰਧਾਨ ਬਲਵੀਰ ਸਿੰਘ ਝੰਡੂ ਨੇ ਭਾਰਤ ਭੂਸ਼ਣ ਡੋਗਰਾ ਨੂੰ ਸੂਬਾ ਵਰਕਿੰਗ ਕਮੇਟੀ ਦਾ ਮੈਂਬਰ ਐਲਾਨਿਆ, ਜਿਨ੍ਹਾਂ ਨੂੰ ਸਭ ਨੇ ਆਪਣੇ ਵੱਲੋਂ ਵਧਾਈ ਦਿੱਤੀ ਤੇ ਨਾਲ ਹੀ ਇਸ ਮੌਕੇ ਤੇ ਪੱਤਰਕਾਰਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਉੱਤੇ ਵੀ ਚਰਚਾ ਹੋਈ।
ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਵਰਕਿੰਗ ਦੀ ਵਰਕਿੰਗ ਕਮੇਟੀ ਦੀ ਸੂਬਾਈ ਮੀਟਿੰਗ ਅੱਜ ਇੱਥੇ ਚੰਡੀਗੜ੍ਹ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਜਿਹੜੀ ਕੌਮੀ ਕੌਂਸਲ ਦੀ ਮੀਟਿੰਗ ਹੈ ਇੰਡੀਅਨ ਜਰਨਲਿਸਟ ਯੂਨੀਅਨ ਦੀ, ਉਹ ਪੰਚਕੂਲਾ ਦੇ ਵਿੱਚ ਹੋ ਰਹੀ ਹੈ। ਉਹਦੀ ਤਿਆਰੀ ਦੇ ਸਿਲਸਿਲੇ ਦੇ ਵਿੱਚ ਇਹ ਮੀਟਿੰਗ ਸੀ। ਕੁਝ ਜਿਹੜਾ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਨੇ ਆਪਣੇ ਫੈਸਲੇ ਕੀਤੇ ਆ, ਉਹਨਾਂ ਫੈਸਲਿਆਂ ਦੇ ਵਿੱਚ ਇਹ ਹੈਗਾ ਕਿ ਜਿਹੜੀਆਂ ਚੋਣਾਂ ਰਹਿੰਦੀਆਂ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੀਆਂ, ਉਹ ਤੀਹ ਸਤੰਬਰ ਤੱਕ ਮੁਕੰਮਲ ਕਰ ਲਈਆਂ ਜਾਣ। ਜਿਹਨੇ ਵੀ ਨਵੀਂ ਮੈਂਬਰਸ਼ਿਪ ਕਰਨੀ ਹੈ, ਉਹ ਤੀਹ ਸਤੰਬਰ ਤੱਕ ਮੁਕੰਮਲ ਹੋ ਜਾਣੀ ਚਾਹੀਦੀ ਹੈ। ਇਹਦੇ ਨਾਲ ਹੀ ਦੋ ਅਹੁਦੇ ਤਿੰਨ ਖਾਲੀ ਹੋਏ ਸੀਗੇ ਵਰਕਿੰਗ ਕਮੇਟੀ ਦੇ ਵਿੱਚ, ਜਿਵੇਂ ਭਾਰਤ ਭੂਸ਼ਣ ਡੋਗਰਾ, ਉਹਨਾਂ ਨੂੰ ਪਠਾਨਕੋਟ ਤੋਂ ਮੈਂਬਰ ਲਿਆ ਗਿਆ। ਇਵੇਂ ਹੀ ਜਿਹੜੇ ਆ ਇਹ ਯੂਨੀਅਨ ਦੇ ਜਿਹੜੇ ਸਕੱਤਰ ਜਨਰਲ ਸੀਗੇ, ਉਹਨਾਂ ਦੀ ਸਿਹਤ ਠੀਕ ਨਹੀਂ ਰਹੀ, ਪਾ- ਅ, ਪਾਲ ਸਿੰਘ ਨੌਲੀ ਹੋਣਾਂ ਦੀ ਥਾਂ ਦੇ ਉੱਪਰ ਜਿਹੜਾ ਅ, ਭੂਸ਼ਣ ਸੂਦ ਹੋਣਾਂ ਨੂੰ ਨਵਾਂ ਜਨਰਲ ਸਕੱਤਰ ਬਣਾਇਆ ਗਿਆ। ਇਸੇ ਤਰੀਕੇ ਨਾਲ ਹੋਰ ਜਿਹੜੀਆਂ ਵਰਕਿੰਗ ਕਮੇਟੀ ਦੇ ਵਿੱਚ ਅਹੁਦੇ ਅ, ਖਾਲੀ ਸੀਗੀਆਂ ਅ, ਮੈਂਬਰ ਬਣਾਉਣ ਦੇ, ਉਹਨਾਂ ਨੂੰ ਮੈਂਬਰ ਬਣਾਇਆ ਗਿਆ। ਤੇ ਇਹਦੇ ਨਾਲ ਹੀ ਇਹ ਜਿਹੜੇ ਆ ਨਵਾਂ ਸ਼ਹਿਰ ਤੋਂ ਜਿਹੜੇ ਆ ਹਰਮੇਸ਼ ਵਿਰਦੀ ਉਹਨਾਂ ਨੂੰ ਉਹਨਾਂ ਨੂੰ ਭੂਸ਼ਣ ਸੂਦ ਹੋਣਾਂ ਦੀ ਥਾਂ ਤੇ ਯੂਨੀਅਨ ਦਾ ਜਿਹੜਾ ਨਵਾਂ ਵਾਈਸ ਪ੍ਰਧਾਨ ਬਣਾਇਆ ਗਿਆ। ਸੋ ਦੋ ਕੰਮ ਮੁੱਖ ਸੀਗੇ। ਇੱਕ ਜਿਹੜੀ ਕੌਮੀ ਕੌਂਸਲ ਦੀ ਮੀਟਿੰਗ ਹੈ, ਉਹਦੀ ਤਿਆਰੀ ਦੇ ਸਿਲਸਿਲੇ ਦੇ ਵਿੱਚ ਇਹ ਮੀਟਿੰਗ ਸੀਗੀ। ਦੂ- ਉਹ ਜਿਹੜੀ ਕੌਮੀ ਕੌਂਸਲ ਦੀ ਮੀਟਿੰਗ ਹੈ, ਤਿੰਨ ਤੇ ਚਾਰ ਅਗਸਤ ਨੂੰ ਆਪਣੇ ਪੰਚਕੂਲਾ ਦੇ ਵਿੱਚ ਹੋ ਰਹੀ ਹੈ। ਪੰਚਕੂਲਾ ਵਾਲੇ ਉਹਦੀਆਂ ਤਿਆਰੀਆਂ ਜਿਹੜੀਆਂ ਜ਼ੋਰ ਸ਼ੋਰ ਨਾਲ ਕਰ ਰਹੇ ਆ। ਤੇ ਸਾਡਾ ਜਿਹੜਾ ਪੰਜਾਬ ਯੂਨੀਅਨ ਦਾ ਮਸਲਾ ਹੈ, ਇਹ ਤਾਂ ਸਹਾਇਕ ਦੇ ਤੌਰ ਤੇ ਆ, ਹੈਲਪਿੰਗ ਹੈਂਡ ਦੇ ਤੌਰ ਤੇ ਆ, ਮਦਦ ਦੇ ਲਈ ਹੈ ਤੇ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਤੇ ਮੇਰਾ ਖਿਆਲ ਉਹ ਮੀਟਿੰਗ ਬੜੀ ਸਫਲ ਹੋਏਗੀ। ਦੇਸ਼ ਭਰ ਤੋਂ ਡੇਢ ਸੌ ਤੋਂ ਵੱਧ ਜਿਹੜੇ ਪੱਤਰਕਾਰ ਆ, ਉਹ ਤਿੰਨ ਤੇ ਚਾਰ ਤਰੀਕ ਨੂੰ ਪ- ਅ, ਤਿੰਨ ਤੇ ਚਾਰ ਅਗਸਤ ਨੂੰ ਜਿਹੜੇ ਆ ਪੰਚਕੂਲਾ ਦੇ ਵਿੱਚ ਜੁੜਨਗੇ ਤੇ ਉੱਥੇ ਵੱਖ-ਵੱਖ ਮਸਲਿਆਂ ਦੇ ਉੱਪਰ, ਮੁੱਦਿਆਂ ਦੇ ਉੱਪਰ ਵਿਚਾਰ ਵਟਾਂਦਰਾ ਕਰਕੇ ਭਵਿੱਖ ਦੀ ਰਣਨੀਤੀ ਜਿਹੜੀ ਬਣਾਈ ਜਾਏਗੀ। ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨੀ। ਧੰਨਵਾਦ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.